ਇਨਾ ਜੋ ਸਭ ਤੋਂ ਜ਼ਿਆਦਾ ਜ਼ਰੂਰੀ ਸੀ ਪਿੱਪਲ ਆ ਦੇਖੋ ਇਹ ਬੇਟਾ ਪਿੱਪਲ ਦਾ ਦਰਖਤ ਆ ਇਹ ਪੁਰਾਣੇ ਪਿੰਡਾਂ 'ਚ ਤੁਹਾਨੂੰ ਮਿਲੂਗਾ ਅੱਜ ਵੀ ਲੱਗੇ ਸੱਥਾਂ ਦੇ ਵਿੱਚ ਆਪਣੇ ਖੇਤਾਂ 'ਚ ਲੱਗੇ ਇਹ ਪਿੱਪਲ ਇੰਨਾ ਗੁਣਕਾਰੀ ਦਰਖਤ ਆ ਇਹ ਜਿਹੜਾ ਹੈਗਾ 24 ਘੰਟੇ ਆਕਸੀਜਨ ਦਿੰਦਾ 24 ਘੰਟੇ ਦਿਨ ਰਾਤ 에 ਆਕਸੀਜਨ ਛੱਡਦਾ ਸਾਡੇ ਲਈ ਸਾਡੇ ਜ਼ਿੰਦਗੀ ਜੀਣ ਲਈ ਔਰ ਇਹਦੇ ਤੋਂ ਇਹਦੇ ਜਿਹੜੇ ਛਿੱਲੜ ਆ ਇਹ ਜਿਹੜੀ ਹੈਗੇ ਆ ਇਹ ਐਂਟੀਬਾਇਓਟਿਕ ਹੈਗੇ ਇਹ ਜਿਹੜੇ ਚਿੱਲੜਾ ਦਵਾਈਆਂ ਲਈ ਕੰਮ ਆਉਂਦੇ ਇਹ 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 ਦੇ ਦਰਖਤ ਤੋਂ ਥੋੜਾ ਜਿਹਾ ਦੁੱਧ ਚਿੱਟੇ ਰੰਗ ਦਾ ਦੁੱਧ ਜਿਹਾ ਨਿਕਲਦਾ ਇਹਨਾਂ ਉਹਦੀ ਦਾਤਨ ਇੰਨਾ ਗੁਣਕਾਰੀ ਆ ਤੁਹਾਨੂੰ ਕਿੰਨੇ ਤੋਂ ਕਿੰਨਾ ਖਤਰਨਾਕ ਬੁਖਾਰ ਲੱਗਾ ਹੋਵੇ ਚੜਿਆ ਹੋਵੇ ਕੋਈ ਹੋਵੇ ਇਹਦੀ ਥੋੜੀ ਤੋੜ ਕੇ ਦਾਤਨ ਕਰ ਲਓ ਤੁਸੀਂ ਉਹਦੀ ਦਾਤਨ ਕਰਕੇ ਕਚੂਲੀ ਕਰ ਲਓ ਤੁਹਾਨੂੰ ਬੁਖਾਰ ਲੱਜੂਗਾ ਇਹ ਇੰਨਾ ਗੁਣਕਾਰੀ ਆ ਠੀਕ ਹੈ ਪਿੱਪਲ ਹੈਗਾ ਪਿੱਪਲ ਤੋਂ ਬਾਅਦ ਤੁਹਾਨੂੰ ਮੈਂ ਦੱਸਦਾ ਇਹ ਨਗਾ ਬੇਟਾ ਸੁਹਾਨ ਜਿਹਨਾਂ ਦਾ ਦਰਖਤ ਦੇਖੋ ਅੱਜੇ ਛੋਟੇ ਜਿਹੇ ਬੱਚੇ ਆ ਜਦੋਂ ਤੁਸੀਂ ਛੋਟੇ ਜਿਹੇ ਹੁੰਦੇ ਸੀ ਪਰ ਇਹਨੂੰ ਆਪਾਂ ਵੱਡੇ ਕਰਾਂਗੇ ਇਹ ਬਹੁਤ ਵਧੀਆ ਦਰਖਤ ਆ ਇਹ ਆਪਣੇ ਆਚਾਰ ਲਈ ਆਪਣੀ ਸਬਜ਼ੀਆਂ ਲਈ ਆਪਣੀ ਪੀੜ ਦੀ ਬਿਮਾਰੀਆਂ ਲਈ ਸੁਹਾਨ ਜਣਾਂ ਦੀਆਂ ਫਲੀਆਂ ਤੁਸੀਂ ਆਮ ਦੇਖਿਆ ਹੋਣਗੀਆਂ ਸਬਜ਼ੀ ਬੰਦ ਆ ਇਹ ਉਹਦੀ ਵਰਤੋਂ ਨਹੀਂ ਆਉਂਦਾ ਬਹੁਤ ਵਧੀਆ ਉਦੇਸ਼ ਹੈ ਇਹ ਬੇਟਾ ਇਹ ਉਹਦੀ ਨਿਮਾ ਇਹ ਨਿਮਤਾ ਨਾ ਮਤਲਬ ਕਿ ਆਪਣੀ ਜਿਦਾਂ ਉਹ ਕਿਹਨਾਂ ਹਿਸਟਰੀ ਖਾਨਦਾਨੀ ਇਹ ਆਪਣਾ ਬੂਟਾ ਵਾ ਆਪਣੇ ਪੁਰਾਣੇ ਇਤਿਹਾਸਕਾਰਾਂ ਦੇ ਵਿੱਚ ਜਿਹੜਾ ਆਪਣਾ ਐਰੋਇਡਿਕ ਦਵਾਈਆਂ ਦੇ ਵਿੱਚ ਨਿੰਮ ਬਾਰੇ ਲਿਖਿਆ ਸਾਡਾ ਔਰ ਇਹਦੇ ਹੁਣ ਬਾਹਰਲੇ ਮੁਲਕ ਯੂਰਪ ਵਾਲੇ ਚਾਈਨਾ ਵਾਲੇ ਇਹ ਦੇਸੀ ਨਿੰਮ ਨੂੰ ਲਾ ਰਹੇ ਔਰ 20-20 ਹਜ਼ਾਰ ਪਲਾਂਟ ਇਕੱਠੇ ਜੰਗਲਾਂ ਨੂੰ ਇਸ ਨਿੰਮ ਦੇ ਲਾ ਰਹੇ ਦੇਸੀ ਨਿੰਮ ਜਿਹੜੀ ਆਪਣੀ ਸੀ ਇਹ ਨਿੰਮਿੰਨੀ ਗੁਣਕਾਰੀ ਆ ਇਹ ਜਿੱਧਰ ਨੂੰ ਇਹਦੀ ਹਵਾ ਚੱਲਦੀ ਆ ਜਿੰਨੇ ਇਹਦੇ ਉਹਦੇ ਵਿੱਚ ਬੈਕਟੀਰੀਆ ਨਹੀਂ ਪੈਦਾ ਹੋਣ ਦਿੰਦੀ ਇਹਦੇ ਤੋਂ ਬਹੁਤ ਦਵਾਈਆਂ ਬਣਦੀਆਂ ਵਾ ਬਹੁਤ ਹੀ ਵਧੀਆ ਦਰਖਤ ਹੈ ਔਰ ਇਹ ਬਿਟਾ ਹੈਗਾ ਜਾਮਣ ਜਾਮਣ ਦਾ ਸਾਰੇ ਖਾਂਦੇ ਹੋਗੇ ਕਿੰਨੇ ਸਵਾਲ ਲੱਗਦੇ ਇਹ ਕੁਦਰਤ ਦਾ ਇੱਕ ਬਹੁਤ ਬਹੁਤ ਹੀ ਵਧੀਆ ਦਰਖਤ ਹੈ ਜਿਹੜਾ ਪੈਦਾ ਕੀਤਾ ਕੁਦਰਤ ਨੇ ਔਰ ਇਹ ਸਿਰਫ ਸੀਜ਼ਨ ਚ ਸੀਜ਼ਨ ਮਤਲਬ 12 ਮਹੀਨੇ ਦੇ ਵਿੱਚ 2 ਮਹੀਨੇ ਖਾਣ ਲਈ ਆਉਂਦਾ ਸਿਰਫ 2 ਮਹੀਨੇ ਇਹ ਮੀਂਹ ਦੇ ਪਾਣੀ ਨਾਲ ਹੀ ਪੱਕਦਾ ਤੇ ਮੀਂਹ ਦੇ ਪਾਣੀ ਨਾਲ ਹੀ ਖਤਮ ਹੋ ਜਾਂਦਾ ਹੈ ਜਾਮਣ ਜਿਹੜਾ ਹੈਗਾ ਇੰਨਾ ਕਿ ਬੁਲੁਕਾਰੀ ਆ ਤੁਹਾਡੇ ਗਲਤੀ ਨਾਲ ਖਾਣੇ ਦੇ ਵਿੱਚ ਮੂੰਹ ਦੇ ਅੰਦਰ ਤੁਹਾਡੇ ਵਾਲ ਚਲੇ ਜਾਣ ਢੇਡ ਦੇ ਅੰਦਰ ਤੁਹਾਡੇ ਅੰਦਰ ਕੋਈ ਕੱਚ ਦਾ ਛੋਟਾ ਜਿਹਾ ਟੁਕੜਾ ਕਿਸੇ ਸਬਜ਼ੀ ਰੋਟੀ 'ਚ ਖਾਦੇ ਚਲਾ ਜਾਵੇ ਕਿਤੇ ਛੋਟਾ ਜਿਹਾ ਕੋਈ ਲੂਲੀ ਦੀ ਕੋਈ ਛੁੱਟੀ ਮੁੱਟੀ ਪਿੰਨ ਕੋਈ ਉਹ ਅੰਦਰ ਚਲੀ ਜਾਵੇ ਇੱਕੋ ਇੱਕ ਚੀਜ਼ ਹੈ ਜਾਮਣ ਇਨ ਨੂੰ ਜਦੋਂ ਤੁਸੀਂ ਖਾਓਗੇ ਜ਼ਿਆਦਾ ਰੁਟੀਨ ਦੇ ਵਿੱਚ ਤੇ ਉਹ ਜਮਨੀਆਂ ਜਿਹੜਾ ਉਹਨੂੰ ਗਾਲ ਕੇ ਬਾਹਰ ਕੱਢ ਦਿੰਦਾ ਇਹ ਜਮਨ ਫੁੱਡੀਆਂ ਹੈਗੀਆਂ ਇਹ ਸਾਡੇ ਆਪਣੇ ਪ੍ਰਾਣੀ ਇਸ ਇਹ ਆਪਣੇ ਇਤਿਹਾਸ ਦੇ ਵਿੱਚ ਲਿਖਿਆ ਹੈ ਦਰਖਤ ਇਹਨਾਂ ਤੋਂ ਆਪਾਂ ਦੂਰ ਹੋ ਗਏ ਇੱਕ ਬਿਤੇ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਲਾਉਣਾ ਤੇ ਪਾਲਣਾ ਅੱਜ ਆਪਾਂ ਇਹ ਮੁਹਿੰਮ ਇਹੀ ਸ਼ੁਰੂ ਕਰਨ ਲੱਗੇ ਔਰ ਉਸ